ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਨੀ ਹੈ, ਗੁਰਵੀਰ ਸਿੰਘ ਗੋਲਡੀ ਪਿੰਡ ਮਹਿਰਾਜ ਦੇ ਰਹਿਣ ਵਾਲੇ ਸੀ। ਲੱਖੇ ਸਿਧਾਣੇ ਨੇ ਉਹਦਾ ਗੋਲੀ ਮਾਰ ਕੇ ਕਤਲ ਕੀਤਾ ਸੀ ਤੇ ਉਸ ਪ੍ਰਚਾਰਕ ਦੇ ਜਾਣੀ ਕਿ ਗੁਰਵੀਰ ਗੋਲਡੀ ਦੇ ਤਿੰਨ ਧੀਆਂ ਨੇ, ਉਹਦੀ ਘਰਵਾਲੀ ਕੈਂਸਰ ਦੀ ਪੀੜਤ ਹੈ ਤੇ ਲੱਖਾ ਹਰੇਕ ਧਰਨੇ ਵਿੱਚ ਜਾਂਦਾ ਹੈ, ਹਰੇਕ ਧਾਰਮਿਕ ਸਟੇਜ 'ਤੇ ਜਾ ਕੇ ਬੋਲਦਾ ਹੈ। ਤੇ ਜੇ ਉਹਦੇ ਕੋਲੋਂ ਕੋਈ ਸਵਾਲ ਪੁੱਛੇ ਕਿ ਤੂੰ ਪੰਜਾਬੀ ਹੈ ਜਾਂ ਪੰਥਕ ਹੈ, ਉਹ ਕਹਿੰਦਾ ਮੈਂ ਪੰਜਾਬੀ ਹਾਂ, ਮੈਂ ਪੰਥਕ ਨਹੀਂ। ਇਹੋ ਜਿਹੀਆਂ ਗੱਲਾਂ ਮੈਨੂੰ ਕੀਤੀਆਂ ਹੋਈਆਂ ਔਰ ਮੈਂ ਕੋਈ ਡਰ ਕੇ ਨਹੀਂ ਕਦੇ ਗੱਲ ਕੀਤੀ ਹੁੰਦੀ। ਇਹ ਕਤੀੜ ਅਸਰੇ ਦਾ ਗੈਂਗਸਟਰ ਹੈ ਔਰ ਵਪਾਰੀਆਂ ਦੇ ਕੋਲੋਂ ਫਰੌਤੀਆਂ ਨੇ ਲਈਆਂ ਨੇ, ਕਤਲ ਪਤਾ ਨਹੀਂ ਹੋਰ ਕਿੰਨੇ ਕੀਤੇ ਹੋਣੇ ਆ। 40-42 ਪਰਚੇ ਵੀ ਨੇ, BC ਬਣਾਇਆ ਹੋਇਆ ਇਹਨੂੰ ਪੁਲਿਸ ਨੇ। ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਦੁੱਖ ਹੈ ਉਸ ਸਿੱਖ ਪ੍ਰਚਾਰਕ ਦਾ, ਇਹਨੇ ਕਤਲ ਕੀਤਾ। ਉਹਦੀਆਂ ਤਿੰਨ ਧੀਆਂ ਨੇ ਅੱਜ ਪਿਓ ਤੋਂ ਵਾਂਝੀਆਂ ਨੇ ਤੇ ਉਹਨਾਂ ਦੀ ਮਾਂ ਕੈਂਸਰ ਪੀੜਤ ਹੈ। ਬਹੁਤ ਦੁੱਖ ਹੈ ਔਰ ਲੱਖੇ ਦੇ ਮੱਥੇ 'ਤੇ ਇਹ ਕਲੰਕ ਹਮੇਸ਼ਾ ਰਵੇਗਾ ਜਿੰਨਾ ਚਿਰ ਲੱਖਾ ਜ਼ਿੰਦਗੀ ਜੀ ਕੇ ਜਾਊਗਾ। ਇਹ ਬਹੁਤ ਵੱਡੀ ਕਹਿ ਲਈਏ ਕਰਤੂਤ ਕੀਤੀ ਹੋਈ ਹੈ। ਪਰ ਮੈਂ ਜਿਹੜੀ ਗੱਲ ਕਰਨੀ ਹੈ, ਸਾਡੀ ਸਿੱਖ ਕੌਮ ਦੇ ਵੱਡੇ ਵੱਡੇ ਪ੍ਰਚਾਰਕ, ਜੇ ਮੈਂ ਨਾਂ ਲਵਾਂ ਨਾ, ਮੈਨੂੰ ਨਾਂ ਲੈਂਦੇ ਨੂੰ ਸ਼ਰਮ ਆਉਂਦੀ ਹੈ। ਉਹਨਾਂ ਨੇ ਫੋਨ ਕਰਕੇ ਕਿਹਾ, ਕਹਿੰਦੇ ਗਿਆਨੀ ਜੀ ਤੁਸੀਂ ਹਰ ਵਕਤ ਬੇਬਾਕ ਬੋਲਦੇ ਹੋ, ਤੁਸੀਂ ਆਹ ਵਿਸ਼ੇ 'ਤੇ ਗੱਲ ਕਰਿਓ ਕਿ ਲੱਖੇ ਨੇ ਗੁਰਵੀਰ ਗੋਲਡੀ ਦਾ, ਜਿਹੜਾ ਮਹਿਰਾਜ ਦਾ ਰਹਿਣ ਵਾਲਾ ਸੀ, ਉਹਦਾ ਕਤਲ ਕੀਤਾ ਹੋਇਆ, ਕਹਿੰਦੇ ਗੋਲੀ ਮਾਰ ਕੇ। ਵੱਡੇ ਵੱਡੇ ਪ੍ਰਚਾਰਕਾਂ ਦੇ ਫੋਨ ਆਏ ਹੋਏ ਆ। ਮੈਨੂੰ ਦੁੱਖ ਜੇ ਉਹ ਕਤਲ ਕੀਤਾ ਲੱਖੇ ਨੇ ਉਹਦਾ ਤਾਂ ਹੈ ਹੀ ਹੈ, ਪਰ ਨਾਲ ਇੱਕ ਦੁੱਖ ਇਹ ਵੀ ਹੈ, ਜਿਹੜੇ ਵੱਡੇ ਵੱਡੇ ਪ੍ਰਚਾਰਕ ਡੀਂਗਾ ਮਾਰਦੇ ਨੇ ਉਹ ਨਾਂ ਲੈਣ ਨੂੰ ਤਿਆਰ ਨਹੀਂ ਵੀ ਲੱਖੇ ਨੇ ਕਤਲ ਕੀਤਾ। ਮੈਨੂੰ ਕਹੀ ਜਾਂਦੇ ਆ ਕਿ ਤੁਸੀਂ ਕਹੋ, ਮੈਂ ਤਾਂ ਕਹਿ ਤਾ, ਪਹਿਲਾਂ ਵੀ ਕਿਹਾ। ਤੇ ਇਹ ਕੋਈ ਵੀਡੀਓ ਮੇਰੇ ਪਾਉਣ ਦੀ ਹੈ ਨਹੀਂ, ਇਹ ਤਾਂ ਵੀਡੀਓ ਪਹਿਲਾਂ ਹੀ ਬਹੁਤ ਵਾਇਰਲ ਹੋਈ ਹੋਈ ਹੈ, ਲੋਕਾਂ ਨੇ ਪੋਸਟਾਂ ਪਾਈਆਂ ਹੋਈਆਂ ਕਿ ਲੱਖੇ ਨੇ ਗੁਰਵੀਰ ਗੋਲਡੀ ਦਾ ਕਤਲ ਕੀਤਾ। ਇਹ ਤਾਂ ਆਮ ਹੀ ਸ਼ਰੇਆਮ ਲੋਕਾਂ ਨੇ ਗੱਲ ਕਹੀ ਹੈ। ਪਰ ਹੱਦ ਹੋ ਗਈ ਯਾਰ, ਜਿਹੜੇ ਪ੍ਰਚਾਰਕ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕਥਾ ਕਰਦੇ ਨੇ, ਉਹਨਾਂ ਦੀ ਜ਼ੁਬਾਨ ਵਿੱਚ ਘੁੰਗਣੀਆਂ ਪਈਆਂ ਹੋਈਆਂ ਨੇ, ਮੈਨੂੰ ਫੋਨ ਕਰਦੇ ਆ ਕਿ ਤੁਸੀਂ ਕਹੋ। ਭਰਾਵੋ, ਮੈਂ ਤਾਂ ਜਿੰਨੇ ਜੋਗਾ ਹੈਗਾ ਮੈਂ ਕਹੀ ਜਾਂਦਾ, ਮੈਂ ਤਾਂ ਇਹਨਾਂ ਨੂੰ ਪੈਰ ਦੀ ਜੁੱਤੀ ਦੇ ਬਰਾਬਰ ਨਹੀਂ ਸਮਝਦਾ। ਇੱਕ ਤੀੜਾ ਨੇ ਲੱਖੇ ਵਰਗੇ ਖੱਚ ਨੇ।
ਮੈਂ ਤਾਂ ਕਦੇ ਇਹਨਾਂ ਤੋਂ ਡਰ ਕੇ ਗੱਲ ਕੀਤੀ ਨਹੀਂ, ਪਰ ਤੁਸੀਂ ਕਿੰਨਾ ਕੁ ਚਿਰ ਇਹਨਾਂ ਲੋਕਾਂ ਦੇ ਡਰ ਵਿੱਚ ਰਹੋਗੇ, ਇਹਨਾਂ ਲੋਕਾਂ ਦਾ ਡਰ ਮੰਨਦੇ ਰਹੋਗੇ? ਕਿੰਨਾ ਕੁ ਚਿਰ ਤੁਸੀਂ ਚੁੱਪ ਰਹੋਗੇ? ਕਿਉਂ ਨਹੀਂ ਬੋਲਦੇ? ਕਹਿੰਦੇ ਸਾਨੂੰ ਦੁੱਖ ਹੈ ਜੀ, ਲੱਖਾ ਧਾਰਮਿਕ ਸਟੇਜਾਂ 'ਤੇ ਬੋਲਦਾ, ਮੋਰਚਿਆਂ ਵਿੱਚ ਜਾ ਕੇ ਬੋਲਦਾ, ਲੋਕ ਸਵਾਲ ਕਰਨ ਵੀ ਗੁਰਵੀਰ ਗੋਲਡੀ ਦਾ ਕਤਲ ਕਿਉਂ ਕੀਤਾ। ਮੈਂ ਕਹਿ ਦਿੰਦਾ ਸਵਾਲ ਕਰਨ ਲੱਖੇ ਨੂੰ, ਮੈਂ ਕਹਿੰਦਾ ਉਹ ਜਿਹੜਾ ਕੇਸ ਹੈ ਦੁਬਾਰਾ ਓਪਨ ਹੋਵੇ, ਉਹਨੂੰ ਸਜ਼ਾ ਹੋਣੀ ਚਾਹੀਦੀ। ਮੈਂ ਤਾਂ ਤੱਕ ਵੀ ਕਹਿੰਦਾ ਜੇ ਕਿਤੇ ਜੱਜ ਸਾਹਿਬ ਗਵਾਹੀ ਦੀ ਗੱਲ ਕਰਨ ਵੀ ਗਵਾਹ ਕੌਣ ਹੈ, ਉਹ ਵੀ ਸਾਬਤ ਕਰ ਦਿਆਂਗੇ। 20-30 ਹਜ਼ਾਰ ਰੁਪਈਆ ਜੇ ਵਕੀਲ ਨੂੰ ਫੀਸ ਦੇਣੀ ਪਈ ਉਹ ਵੀ ਲਾ ਦਿਆਂਗੇ। ਪਰ ਗੱਲ ਤਾਂ ਇਹ ਹੈ ਵੀ ਇਕੱਲਾ ਬੂਟਾ ਸਿੰਘ ਬੋਲਦਾ, ਬੂਟਾ ਸਿੰਘ ਤਾਂ ਬੋਲੀ ਜਾਂਦਾ, ਤੁਸੀਂ ਪ੍ਰਚਾਰ ਕਰਦੇ ਹੋ ਫਿਰ? ਤੁਸੀਂ ਫਿਰ ਕੇਵਲ ਰੋਟੀਆਂ ਕਾਰਨ ਪੂਰਾ ਤਾਲ ਇੱਥੇ ਖੜ੍ਹੇ ਹੋ। ਤੁਹਾਨੂੰ ਸੱਚ ਬੋਲਣ ਦੀ ਆਦਤ ਨਹੀਂ ਹੈਗੀ ਜਾਂ ਤੁਸੀਂ ਬੋਲਣਾ ਨਹੀਂ ਚਾਹੁੰਦੇ। ਬੂਟਾ ਸਿੰਘ ਬੋਲਦੇ, ਮੈਂ ਤਾਂ ਬੋਲੀ ਜਾਂਦਾ। ਮੈਂ ਤਾਂ ਸ਼ਰੇਆਮ ਕਹਿਣਾ ਵੀ ਲੱਖੇ ਵਰਗੇ ਕਤੀੜਾਂ ਨੇ, ਖੱਚ ਨੇ, ਭੇਡਾਂ ਨੇ, ਇਹ ਗੁੰਡਾਗਰਦੀ ਕਰਨ ਵਾਲੇ ਗੈਂਗਸਟਰ ਨੇ। ਮੈਂ ਤਾਂ ਸ਼ਰੇਆਮ ਕਹਿਣਾ, ਸਾਨੂੰ ਡਰ ਥੋੜ੍ਹੀ ਹੈ ਕਿਸੇ ਦਾ। ਪਰ ਯਾਰ ਜਿਹੜੇ ਬੰਦੇ ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਦੀ ਗੱਲ ਕਰਦੇ ਨੇ, ਉਹਨਾਂ ਕੋਲੇ ਸੱਚ ਬੋਲਣ ਦਾ ਮਾਦਾ ਹੈ ਨਹੀਂ। ਕਿਉਂ ਨਹੀਂ ਬੋਲਦੇ ਬਾਈ? ਕਿੰਨਾ ਕੁ ਚਿਰ ਚੁੱਪ ਰਹੋਗੇ? ਜਿਹੜਾ ਵੀ ਪ੍ਰਚਾਰਕ ਕਥਾ ਕਰਦਾ ਨਾ, ਮੈਂ ਸਭ ਨੂੰ ਕਹਿਣਾ, ਲੱਖੇ ਸਿਧਾਣੇ ਨੇ ਉਸ ਕਥਾਵਾਚਕ ਪ੍ਰਚਾਰਕ ਦਾ ਕਤਲ ਕੀਤਾ ਗੋਲੀ ਮਾਰ ਕੇ। ਜੇ ਤੁਸੀਂ ਇਹ ਜ਼ਿਕਰ ਨਹੀਂ ਕਰਦੇ ਨਾ, ਲੱਖ ਲਾਹਨਤ ਹੈ ਤੁਹਾਡੇ ਪ੍ਰਚਾਰਕ ਹੋਣ 'ਤੇ, ਜੇ ਤੁਸੀਂ ਆਪਣੇ ਇੱਕ ਪ੍ਰਚਾਰਕ ਦੀ ਗੱਲ ਨਹੀਂ ਕਰ ਸਕਦੇ। ਕਿਹੜੇ ਮੂੰਹ ਦੇ ਨਾਲ ਲੱਖਾ ਧਾਰਮਿਕ ਸਟੇਜਾਂ 'ਤੇ ਜਾ ਕੇ ਬੋਲੀ ਜਾਂਦਾ ਹੈ? ਕਿਹੜੇ ਮੂੰਹ ਨਾਲ ਲੱਖਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਦੀ ਗੱਲ ਕਰਦਾ ਹੈ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ ਹੈ, ਸਿੱਖ ਕੌਮ ਦੀ ਗੱਲ ਕਰਦਾ, ਕਿਹੜੇ ਮੂੰਹ ਨਾਲ ਕਰਦਾ ਹੈ ਜਿਸ ਬੰਦੇ ਨੇ ਇੱਕ ਪ੍ਰਚਾਰਕ ਦਾ ਕਤਲ ਕੀਤਾ ਹੋਵੇ? ਲੱਖ ਲਾਹਨਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।